ਹੋਈ ਹੈ ਪਿੰਡ ਲਖੂਵਾਲ ਦੇ ਵਿੱਚ ਹੋਈ ਹੈ ਜਦੋਂ ਮੈਂ ਸਵੇਰ ਸਵੇਰ ਉੱਠਿਆ ਤਾਂ ਮੈਨੂੰ ਆਪਣੇ ਹੈੱਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਇਧਰੋਂ ਜਿਹੜਾ ਨਚੋਰ ਤੰਦ ਤੋੜ ਕੇ ਅੰਦਰ ਵੜੇ ਨੇ ਇਹਨਾਂ ਦੇ ਇਥੋਂ 5 ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਹੈ ਬੱਚਿਆਂ ਲਈ ਉਹ ਜਿਹੜਾ ਇਥੋਂ ਚੋਰਾਇਆ ਗਿਆ ਵਾ ਨਹੀਂ ਸਰ ਅਜੀ ਇਸ ਤਰ੍ਹਾਂ ਕੁਝ ਨਹੀਂ ਕੀਤਾ ਜਾ ਸਕਦਾ ਅਜੀ ਤਸਵੀਰ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਜਿਹੜੇ ਆ ਮੰਨ ਲਓ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਆ ਕਰਨ ਲਈ ਗਾਈਸ ਹਾਂਜੀ ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਥੇ ਕੰਪੀਡਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਗਲਤ ਕੀਤੀ ਜਾਵੇ ਕਿ ਅਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ ਪੁਲਿਸ ਪ੍ਰਸ਼ਾਸਨ ਨੂੰ ਇਹ ਹੀ ਮੰਗ ਚਾਉਂਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋ ਫੜਿਆ ਜਾਂਦਾ ਵਾ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭੁਇਠਾ ਉਹਦੇ ਨਾਲ ਖਿਲਵਾੜ ਨਾ ਹੋ ਸਕੇ ਸਰਕਾਰੀ ਹਾਈ ਸਕੂਲ ਲਖਵਾਲ ਤੋਂ ਇੰਚਾਰਜ ਰਜੀਤ ਸਿੰਘ ਸਾਡੇ ਸਕੂਲ ਜਿਹੜਾ ਕਿ ਸਵੇਰੇ ਪਤਾ ਲੱਗਾ ਕਿ ਕੁਝ ਛੋਟਾ ਨੇ ਸ਼ਰਾਰਤIAL ਸ਼ਰਾਰਤ ਆ ਕੇ ਚੋਰੀ ਕੀਤੀ ਹੈ ਬੇਦਗੇਟ ਖਾਨੇ ਦਾਖਲ ਹੋਏ ਉੱਥੇ ਜੰਦਰਾ ਤੋੜਿਆ ਗਿਆ ਹੈ ਉਸ ਤੋਂ ਬਾਅਦ ਇਹ ਤਦਾਦ ਬਾਬਾ ਚਾਰ ਪੰਜ ਜਾਣੇ ਦੀ ਲੱਗਦੀ ਇਕੱਲੇ ਦਾ ਕੰਮ ਨਹੀਂ ਹੈਗਾ ਉਹਨਾਂ ਆ ਗਿਆ 9 ਇੰਚੀ ਸਾਡੀ ਕੰਧ ਹੈ ਜੀ ਕੰਧ ਦਾ ਹਾਲ ਵੇਖੋ ਤੇ ਨਿਕੀਰਤ ਹੋਵੋਗਾ ਤੰਦ ਤੋੜ ਕੇ ਇਧਰ ਦੀ ਉਹਨਾਂ ਐਂਟਰ ਕੀਤਾ ਆ ਉਸ ਤੋਂ ਬਾਅਦ ਕੰਪਿਊਟਰ ਲੈਬ ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ ਵੇਖੋ ਪੀਸੀ ਸਾਡੇ ਖਿਲਰੇ ਪਏ ਆ ਬੈਟਰੀ ਉਹਨਾਂ ਬਾਹਰ ਕੱਢ ਕੇ ਛੁੱਟੀਆਂ ਆ ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਹੈ ਸਾਡੇ 5 ਕੰਪਿਊਟਰ ਸੁਨੇਹ ਸੁਵਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਨਾਲ ਸਾਡੇ ਕੰਪਿਊਟਰ ਲੈਬ ਚ ਇੱਕ ਇਨਵਰਟਰ ਲੱਗਾ ਸੀ ਬੈਟਰੀ ਆਹੀ ਉਹ ਵੀ ਲੈ ਗਏ ਆ ਜੀ ਇੱਕ ਸਾਡਾ ਸਪੀਕਰ ਸੀ ਜੀ ਸਾਊਂਡ ਸਿਸਟਮ ਉਹ ਵੀ ਲੈ ਗਏ ਆ ਚਾਰ ਨਵੇਂ ਪੱਖੇ ਲੈਂਦੇ ਸੀ ਉਹ ਵੀ ਲੈ ਗਏ ਨਾਲ ਟੂਟੀਆਂ ਸੀ ਥੋੜੀਆਂ ਪਈਆਂ ਦੋ ਬੈਟਰੀਆਂ ਪਈਆਂ ਯਾ ਯੂਪੀਐਸ ਦੇ ਉਹ ਵੀ ਲੈ ਗਏ ਆ ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਆ ਅਲਮਾਰੀਆਂ ਦੀ ਤੋੜਪਨ ਕੀਤੀ ਗਈ ਆ ਨਾਲ ਇੱਕ ਸਾਡੇ ਇੰਗਲਿਸ਼ ਲੈਬ ਜੋ ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ ਉਹ ਸਾਰੇ ਆ ਜੀ ਮੈਨੂੰ ਸਾਰਾ ਹੀ ਚੋਰੀ ਕਰਕੇ ਲੈ ਗਏ। ਕਿ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ। 4-5 ਸ਼ਰਾਰਤੀ ਅੰਸਰ ਅੰਦਰ ਐਂਟਰ ਕੀਤੇ ਆ ਜਿਨ੍ਹਾਂ ਨੇ ਸਕੂਲ ਨਾਲ ਇਹ ਨੁਕਸਾਨ ਕੀਤਾ ਆ। ਹਾਉ ਤਾਂ ਅੰਦਰ ਕਬਰੇ ਦਾ ਹਾਲ ਦਿਖਾਈਏ। ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਰਤੈਸ ਨਾਲ ਸੜ ਕੇ ਸੁਟ ਗਿਆ। ਦੇਖੋ, ਉਸ ਪ੍ਰਸ਼ਾਸਨ ਨੂੰ ਮੰਗ ਕਰਦੀਆਂ ਕਿ ਸਾਡੇ ਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ। ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂ ਚੰਗੀਆਂ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ ਪਰ ਜੇ ਇਹਦੀ ਸਾਵਧਾਨੀ ਸੰਭਾਲ ਨਹੀਂ ਉਹ ਚੰਗੀ ਤਰ੍ਹਾਂ ਕਰਾਂਗੇ। ਤੇ ਫਿਰ ਇਹ ਮੁਸ਼ਕਲ ਹੈ ਜੀ ਹੁਣ ਪ੍ਰਸ਼ਾਸਨ ਦੇ ਕੀ ਹੋਵਾਂਗੇ ਕਰਦੇ ਵੀ ਜਿਹੜਾ ਵੀ ਇਹਦੇ ਨੂੰ ਜ਼ਿੰਮੇਵਾਰ ਆ ਉਹ ਸ਼ਰਾਰਤੀਆਂ ਸਰ ਨੂੰ ਫੜਿਆ ਜਾਵੇ ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨਕਸ਼ਾ ਦੀ ਪਰਭਾਈ ਕੀਤੀ ਜਾਵੇ ਮੇਰੇ 4:00 ਵਜ ਕੇ 40 ਮਿੰਟ ਤੇ ਇੱਥੇ ਪਹੁੰਚਾ ਜਦੋਂ ਮੈਂ ਆਣ ਕੇ ਦੇਖਿਆ ਬਾਹਰਲਾ ਬੂਆ ਟੁਕਿਆ ਜੰਦਰਾ ਟੁੱਟਾ ਆਇਆ ਥੱਲੇ ਪਿਆ ਆ ਅੰਦਰਲਾ ਬੂਆ ਖੁੱਲਾ ਪਿਆ ਆ ਮੈਂ ਅੰਦਰ ਨਹੀਂ ਵੜਿਆ ਮੈਂ ਦਵਾ ਦਵਾ ਜਾ ਕੇ ਨੇ ਦਸਹਦਾਰ ਕਰਮਸਰ ਨੂੰ ਜਾ ਕੇ ਦੱਸਿਆ ਗੁਰਦਿਆਲ ਨੂੰ ਦੱਸਿਆ ਕਿ ਦੋ ਸੰਗਾਂ ਨੂੰ ਉਹ ਦੱਸਿਆ ਫਿਰ ਅਹੀਂ ਅੱਥੇ ਆਇਆ ਆ ਕੇ ਅਹੀਂ ਬੱਤੀ-ਬੁੱਤੀ ਇਹਨਾਂ ਕਿਸ ਨੇ ਜਗਾਈ ਆ ਉਹਦੋਂ ਇਹ ਸੱਤ ਹੀ ਖਤਮ ਹੋ ਗਈ ਸੀ ਅੰਦਰ ਜਾ ਕੇ ਬਾਰੀ ਕੁਲੇ ਬੁਏ ਖੁੱਲੇ ਹਨ ਉਹ ਤੇ ਉਹ ਦਾ ਦੀਦੀ ਜੀ ਦਾ ਬਕਸਾ ਹੀ ਉਹ ਚੋਰੀ ਹੋਇਆ ਇਥੋਂ ਨਿਵੇਟਰ ਤੇ ਬੈਲਰਾ ਚੋਰੀ ਹੋਇਆ ਹੋਰ ਵੀ ਥੋੜਾ ਬੋਧਾ ਨੇ ਕਰਕਾ ਸਮਾਨ ਲਾਹੀ ਅਸੀਂ ਅਹੀਂ ਆ ਕੇ ਦੇਖਿਆ ਸਗਾਂ ਸਾਰੇ ਵੇਖਿਆ ਤੇ ਫਿਰ ਅਹੀਂ ਬਾਅਦ ਸ਼ੁਰੂ ਕੀਤਾ ਹਾਂ ਜੀ ਅੱਜ ਵੀ ਇਹ ਤਾਂ ਕਿ ਸਭੀ ਸਾਨੂੰ ਸਾਬ ਸਾਨੂੰ ਦੇਖੋ ਜੀ ਇਹ ਚੇਬ ਚੋਲ ਫੜੇ ਜਾਣੇ ਚਾਹੀਦੇ ਚੋਲ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਸਾਫ ਮਿਲ ਸਕੇ ਕਿ ਸਾਡਾ ਅਸਮਾਨ ਮਿਲ ਜਾਵੇ ਇਹ ਗੁਰਦਰ ਸਾਹਿਬ ਤੇ ਅੱਗੇ ਹੀ ਥੋੜਾ ਜਿਆ ਮਦਰ ਕੰਬਿਉਰੀ ਚੱਲਣ ਦੇ ਆ ਕੋਈ ਇਹਦੇ ਕੋ ਫਾੜੇ ਨੀਗਾ ਕੋਈ ਇਹਦੇ ਕੋ ਕੋ ਪੈਸਾ ਨਹੀਂ ਸਾਡੇ ਕੋਲ ਅਸੀਂ ਲੈ ਨਹੀਂ ਸਕਦੇ ਵੀ ਨਗਰ ਵਾਲਿਆਂ ਨੇ ਸਾਡੇ ਤੇ ਦਿੱਤਾ ਕਿ ਦੋਰਾ ਤੇ ਸਾਡੇ ਨਹੀਂਗਾ ਤੁਹਾਨੂੰ ਇਹ ਬੇਨਤੀ ਕਰਨੇ ਆ ਕਿ ਸਾਡਾ ਇਹ ਚੋਰ ਫੜੇ ਜਾਣ ਤੇ ਗਾਹਾਂ ਵਾਸੀ ਇਹਨਾਂ ਨੱਥ ਪਾਈ ਜਾਵੇ ਸਾਡਾ ਅਸਮਾਨ ਮਿਲ ਜਾਵੇ ਘੁਰਦੇ ਸਾਹਿਬ ਦੀ ਇੱਕ ਕਨਵੇਟਰ ਸਾਹਬ ਲਾਲੂ ਤੇ ਇੱਕ ਬੈਂਟਰਾ ਜੀ ਸਾਹਬ ਲੋਕ ਕਿਨੇ ਕਰਾਉਂਦਾ ਜੀ ਜਿਹੜਾ ਗਵਰਨਮੈਂਟ ਜੀਬੀਡੀ ਦਾ ਬਕਸਾ ਜਿਹੜਾ ਇੱਕ ਉਹ ਜਿਹੜੀ ਆ ਜੀ ਕੋਈ ਥੋੜੇ ਬੋਦੇ ਪੈਸੇ ਸਨ ਜਿਹੜੇ ਉਹ ਚੋਰੀ ਕਰਕੇ ਲੈ ਗਏ